ਲਓ ਜੀ ਮਿੱਤਰੋ, ਹੋਰ ਸਭ ਠੀਕ ਠਾਕ? ਅੱਜ ਫੇਰ ਨਵੇਂ ਬਲੌਗ ਦੀ ਸ਼ੁਰੂਆਤ। ਸਵੇਰੇ ਸਵੇਰੇ ਬਹੁਤ ਜ਼ਿਆਦਾ ਚੀਕ ਚਿਹਾੜਾ ਪੈਂਦਾ ਜਦੋਂ ਬੰਦੇ ਕੱਢ ਕੇ ਲਿਆਈਦੇ। ਹੁਣ ਅੱਜ ਦੋਵਾਂ ਬੰਦਿਆਂ ਦਾ ਰਾਜੀਨਾਮਾ ਵਿੱਚੇ ਕਰਾਉਣ ਡਏ ਆ। ਇਹਨਾਂ ਦਾ ਪੈਸੇ ਟਕੇ ਦਾ ਮਸਲਾ ਸੀ ਕੋਈ, ਉਹ ਸੁਲਝਾਉਂਦੇ ਸੁਲਝਾਉਂਦੇ ਕਾਫੀ ਰੌਲਾ ਪੈ ਗਿਆ ਤੇ ਇੰਨਾ ਵਾ ਵੀ ਸਿਚੁਏਸ਼ਨ ਜਿਹੜੀ ਆ ਕਾਬੂ ਵਿੱਚ ਆ ਗਈ ਤੇ ਬੰਦੇ ਸੈੱਟ ਸੁੱਟ ਕਰਕੇ ਤੋਰ ਤੇ। ਇਸ ਕਰਕੇ ਅਜੇ ਵੀ ਬੰਦੇ ਜਿਹੜੇ ਆ ਉਹ ਰੌਲਾ ਪਾਉਣ ਡੇ। ਦੋ ਧਿਰਾਂ ਸੀ, ਇੱਕ ਨੇ ਪੈਸੇ ਲੈਣੇ ਸੀ ਤੇ ਇੱਕ ਨੇ ਦੇਣੇ ਸੀ। ਉਹ ਆਂਦਾ ਮੈਂ ਲੈ ਕੇ ਦਿਖਾਉਣੇ, ਉਹ ਆਂਦਾ ਮੈਂ ਨਹੀਂ ਦੇਣੇ। ਇਸੇ ਚੱਕਰ 'ਚ ਹੀ ਇੱਕ ਦੋ ਬੰਦਿਆਂ
ਬਿਆਸ ਦਰਿਆ ਜਿਹੜਾ ਵਾ ਬਹੁਤ ਡਾਊਨ ਆ ਤੇ ਬੇੜਾ ਜਿਹੜਾ ਵਾ ਉੱਤੇ ਚੜ ਗਿਆ। ਹੁਣ ਇਹਨੂੰ ਹੁਣ ਬੰਦੇ ਲਾਵਾਂਗੇ। ਇੰਨਾ ਵਾ ਵੀ ਬੇੜਾ ਲੋਹੇ ਦਾ ਵਾ, ਸੌਖਾ ਲੈ ਜਾਂਦਾ, ਲੱਕੜ ਦਾ ਹੁੰਦਾ ਤੇ ਟਰੈਕਟਰ ਲਿਆਉਣੇ ਪੈਣੇ। ਇਹਦਾ ਹੈ ਤੇ ਬੜਾ ਨਜ਼ਾਰਾ। ਬੱਗੂ, ਕੋਈ ਇਹਦੇ ਚੱਕਰ 'ਚ ਇੱਕ ਗਾਣਾ ਸੁਣਾ ਦੇ ਯਾਰ, ਅੱਜ ਬੜਾ ਡੀਕਣ ਡਿਆ, ਇੱਕ ਸੁਣਾ ਦੇ ਅੱਜ ਯਾਰ, ਭਾਵੇਂ ਥੋੜਾ ਹੀ ਸੁਣਾ ਦੇ ਯਾਰ, ਸੁਣਾ ਦੇ ਇੱਕ ਵਧੀਆ ਯਾਰ।
ਸੁਣਾ ਅੱਜ, ਅੱਜ ਬੱਦਲ ਬੱਦਲਵਾਈ ਅੱਜ, ਸੁਣਾ ਦੇ।
ਲੈ ਬਣਾ ਵੀਰ ਦੀ, ਚੱਲ ਆ ਵਧੀਆ ਜਿਹੜਾ ਸੱਭਿਆਚਾਰ ਜਿਹਾ ਗਾਣਾ ਸੁਣਾ ਇੱਕ।
ਸੁਣਾ ਦੇ, ਚੰਗਾ ਆ, ਸੁਣਾਈ ਕੋਈ ਉਹ ਨਾ।
ਇੱਥੇ ਕ ਲੱਖ ਲਾ ਲਾ ਕੇ।
ਇੱਥੇ ਆ ਜਾ ਸਾਹਮਣੇ।
ਮਹਿਫਲ ਚ, ਤੁਹਾਡੀ ਮਹਿਫਲ ਚ ਇੱਕ ਗਾਣਾ ਹ- ਅਰਜ਼ ਕਰਨ ਲੱਗੇ ਆ।
ਅੱਜ ਸਾਡਾ ਬੱਗੂ ਵੀਰ ਗਾਣਾ ਤੁਹਾਨੂੰ ਸੁਣਾਉਣ ਲੱਗਾ। ਚੱਲ ਹੋ ਜਾ ਸ਼ੁਰੂ ਬੱਗ,
ਅੱਜ ਮਿਲ ਕੇ ਸਾਰੇ ਬੋਲ ਦੋ, ਸਾਡਾ ਵਸਦਾ ਰਹੇ ਪੰਜਾਬ।
ਓਏ ਇੱਥੇ ਰੱਖ ਏ,
ਅੱਜ ਮਿਲ ਕੇ ਸਾਰੇ ਬੋਲ ਦੋ, ਸਾਡਾ ਵਸਦਾ ਰਹੇ ਪੰਜਾਬ। ਹੋਏ ਦੀ ਜੰਨਤ ਵਰਗੀ ਮੂਰਤ, ਹੋਏ ਦੀ ਜੰਨਤ ਵਰਗੀ ਮੂਰਤ, ਇਹਦਾ ਡੁੱਲ ਡੁੱਲ ਪਏ ਸ਼ਬਾਬ।
ਓਏ ਇੱਥੇ ਲਾਓ ਇੱਥੇ।
ਅੱਜ ਮਿਲ ਕੇ ਸਾਰੇ ਬੋਲ ਦੋ, ਸਾਡਾ ਵਸਦਾ ਰਹੇ ਪੰਜਾਬ।
ਥੱਲੇ ਉਤਰ ਕੇ ਬਣਾ,
ਅੱਜ ਮਿਲ ਕੇ ਸਾਰੇ ਬੋਲ ਦੋ, ਸਾਡਾ ਵਸਦਾ ਰਹੇ ਪੰਜਾਬ।
ਸਾਰਿਆਂ ਦੀ ਆਵੇ।
ਇੱਥੇ ਮਾਵਾਂ ਜੰਮਣ ਸੂਰਮੇ, ਲਾਲਾ ਲਾਜਪਤ ਵਰਗੇ ਲਾਲ। ਹੋ ਭਗਤ ਸਿੰਘ ਜੀ ਲਟੇ ਗਏ ਫਾਂਸੀ ਦੇ ਤਖਤ ਨਾਲ। ਅੱਜ ਵਿੱਚ ਦੀਵਾਰਾਂ ਹੱਸਦੇ, ਹੋ ਅੱਜ ਵਿੱਚ ਦੀਵਾਰਾਂ ਹੱਸਦੇ, ਗੁਰੂ ਗੋਬਿੰਦ ਦੇ ਦੋ ਲਾਲ। ਹੋ ਨਾਨਕ ਵਰਗੇ ਜਗਤ ਗੁਰੂ, ਹੋ ਨਾਨਕ ਵਰਗੇ ਜਗਤ ਗੁਰੂ, ਜਦ ਲਿਖਿਆ ਵਿੱਚ ਕਿਤਾਬ। ਅੱਜ ਮਿਲ ਕੇ ਸਾਰੇ ਬੋਲ ਦੋ, ਸਾਡਾ ਵਸਦਾ ਰਹੇ ਪੰਜਾਬ। ਅੱਜ ਮਿਲ ਕੇ ਸਾਰੇ ਬੋਲ ਦੋ, ਸਾਡਾ ਵਸਦਾ ਰਹੇ ਪੰਜਾਬ।
ਇਹ ਹੀ ਆਪਣਾ ਬੱਗ ਵੀਰ, ਇਹਦਾ ਗਾਣਾ ਪਹਿਲਾਂ ਵੀ ਤੁਸੀਂ ਬਹੁਤ ਪਸੰਦ ਕੀਤਾ। ਇਹਨੂੰ ਵੀ ਗਾਣੇ ਨੂੰ ਵੱਧ ਤੋਂ ਵੱਧ ਸ਼ਲਾਘਾ ਦਿਓ ਤੇ ਇਹਨੂੰ ਵੀ ਆਪਾਂ ਥੋੜਾ ਜਿਹਾ ਉੱਚਾ ਉਠਾਈਏ।
ਹੂੰ।
ਇਹ ਆਪਣੇ ਆਫ ਘਰ ਦੇ ਵਿੱਚ ਰਹਿੰਦਾ, ਵੇਖੋ ਇਹ ਆਪਣਾ ਬਹੁਤ ਸੱਜਣ ਆ ਇਹ।
ਬੰਦਾ ਗੁੱਡ।
ਬਹੁਤ ਵਧੀਆ ਨਾਈਸ ਬੰਦਾ, ਇਮਾਨਦਾਰ ਬੰਦਾ ਵਾ। ਅੱਜ ਹੁਣ ਬੇੜਾ
ਜਦੋਂ ਕੋਈ ਇੱਥੇ ਬੰਦਾ ਪੱਤਨ ਤੇ ਆਉਂਦਾ, ਉਹਦੀ ਲੰਘਾਉਣ ਦੀ ਡਿਊਟੀ ਇਹਦੀ ਆ।
ਪਾਓ ਪਾਓ ਫੱਟੇ, ਪਾਓ ਫੱਟੇ।
ਜੀਪ ਪਾਰ ਖੜਨੀ, ਜੀਪ ਲੈ ਨਹੀਂ ਪਾ ਰਹੀ ਯਾਰ, ਮੁੜ ਕੇ ਉਹ ਦੂਰ ਜਾਣਾ ਪੈਂਦਾ।
ਯਾਰ ਰੋਟੀ ਬਣਦਾ ਅੱਜ ਪਾਰ ਰੋਟੀਆਂ ਢੋਣ ਦਾ ਬੜਾ ਆਪਣਾ ਪਲਾਟ ਜਿਹੜਾ ਵਾ ਤਾਂ ਦੂਰ ਪੈ ਜਾਂਦਾ ਥੋੜਾ ਜਿਹਾ, ਉੱਥੇ ਵੀ ਰੋਟੀ ਪਾਣੀ ਢੋਣ ਦਾ ਬੜਾ ਔਖਾ ਸੀ।
ਦੂਰ ਪੈ ਜਾਂਦਾ।
ਇਸੇ ਕਰਕੇ ਅੱਜ ਅਸੀਂ ਨਾਲ ਹੀ ਜੀਪ ਲੈ ਚੱਲੇ ਵੀ ਚਲੋ ਰੋਟੀ ਪਾਣੀ ਉੱਥੇ ਹੋ ਜਾਊਗਾ। ਉਹ ਫੜ ਲਓ ਹੁਣ ਸਾਈਡਾਂ ਤੋਂ, ਚਿੱਕੜ ਜਿਹਾ ਹੈਗਾ ਇਹ ਨਾ, ਇਹ ਰੋੜਾ ਪੈ ਜਾਂਦਾ ਵੇ।
ਸੁਨੀਲ, ਉਹ ਪੁੱਤ ਖਿੱਚ ਕੇ ਰੱਖਿਆ ਨੂੰ ਸੁਨੀਲ।
ਇਹ ਨਰੀਅਲ ਮੁੰਡਾ ਭੰਨਣ ਲੱਗਾ
ਆ ਸੰਗਲ ਫੜ ਹਾਂ ਯਾਰ, ਇੱਥੋਂ ਕਿੱਥੋਂ ਫੜੇ?
ਤੇ ਭੱਜ ਗਿਆ। ਇਹ ਗੱਲ
ਟਾਰ ਵੇਖੀ ਮਗਰ ਸੁਨੀਲ।
ਟਰਾਲੀ ਮਗਰ ਠੀਕ ਆ। ਲਓ ਜੀ, ਵਿੱਚੇ ਜੀਪ ਮੋਟਰਾਂ ਮਾਟਰਾਂ ਲੱਦ ਕੇ ਤੇ ਹੁਣ ਵਾਹਿਗੁਰੂ ਦਾ ਨਾਂ ਲੈ ਕੇ ਚੱਲਾਂਗੇ ਪਾਰ।
ਬੇੜੇ ਤੇ ਗੱਡੀ ਹੋ ਗਈ ਸਵਾਰ। ਜਾਣ ਵਾਲੀ ਗਾ ਛੱਡੋ ਓਏ।
ਪਰ ਲੰਘ ਕੇ ਲਾ ਲੋ ਕੇ ਫੱਟੇ ਹੁਣ ਜਾਂਦੇ। ਅੱਜ ਵੈਸੇ ਮੌਸਮ ਵੀ ਜਿਹੜਾ ਵਾ ਥੋੜਾ ਜਿਹਾ ਠੰਡਾ ਵਾ। ਤੇ ਇੱਕ ਜੀਪ ਦਾ ਇਹ ਆ, ਇਹ ਆਪਾਂ ਐਰਕੀ ਨਵੀਂ ਲਈ ਆ। ਕਿੰਨੇ ਪਾਏ ਲਏ ਆਪਾਂ ਤੇ ਇਹਦਾ ਹੋਰ ਤੇ ਸੁੱਖ ਬੜਾ, ਪਰ ਇਹ ਮੁਲਤਾਨੀ ਮਿੱਟੀ ਬੜੀ ਮੂੰਹ ਤੇ ਲਾਉਂਦੀ ਆ।
ਇੱਕ ਲੱਖ ਪਚਾਸੀ ਹਜ਼ਾਰ।
ਇੱਕ ਲੱਖ ਪਚਾਸੀ ਹਜ਼ਾਰ ਦੀ ਕਹਿੰਦਾ ਲਈ ਆ। ਮੁਲਤਾਨੀ ਮਿੱਟੀ ਬਹੁਤ ਲਾਉਂਦੀ ਏ।
ਹੁਣ ਪਾਊਡਰ ਮੁਫਤ ਦਾ ਲਾਉਂਦੀ।
ਤੇ ਲਵਾਉਣੇ ਹੁਣ ਛਤਰੀ ਛਤਰੀ ਲਵਾਉਣੇ ਆ। ਨਾਲੇ ਨਾ ਸਾਡੇ ਵਿਟਾਮਿਨ ਡੀ ਥੋੜੀ ਬੰਦਿਆਂ ਦੇ ਘਾਟ ਹੀ ਰਹੀ ਗਿਆ ਵੀ ਨਾਲੇ ਇਹਦੇ ਨਾਲ ਵਿਟਾਮਿਨ ਡੀ ਪੂਰੀ ਹੁੰਦੀ ਜਾਊਗੀ, ਤਾਂ ਕਰਕੇ ਪੰਗਾ ਲੈ। ਇਹ ਤੇ ਕੀ ਲਾਵਾਂਗੇ? ਅੱਜ ਦੂਸਰੇ ਪਲਾਟ ਦੀ ਫੇਰ ਸ਼ੁਰੂਆਤ ਹੋਣ ਲੱਗੀ। ਇਹਦੀ ਵੀਡੀਓ ਹੁਣ ਤੁਹਾਨੂੰ ਪਾਤੀ ਆ। ਇੱਧਰ ਦੇਖੋ ਟੋਏ ਟਿੱਬੇ, ਝੱਲ ਬੂਟ ਇਹਨਾਂ ਨੂੰ ਕਰਕੇ ਸ਼ਾਮਾਂ ਨੂੰ, ਸ਼ਾਮਾਂ ਤੱਕ ਅਸੀਂ ਕਰ ਦੇਣਾ ਇਹਨੂੰ ਕਰਕੇ। ਪਿਛਲੀ ਵਾਰ ਇਹ ਪੈਲੀ ਜਿਹੜੀ ਦੇਖੋ ਇੱਧਰੋਂ ਤੱਕ ਹੀ ਵੱਡੇ ਪਾਣੀ ਦਾ ਕਰਕੇ ਪੈਲੀ ਜਿਹੜੀ ਖਰਾਬ ਹੋ ਗਈ। ਫਿਰ ਆਹ ਪੈਲੀ ਬਾਹਰ ਕੱਢਤੀ ਸੀ, ਇੰਨੀ ਇੰਨੀ ਕੁ ਲੈ ਲਈ। ਹੁਣ ਇਹਨੂੰ ਬਣਾ ਕੇ ਸ਼ਾਮਾਂ ਨੂੰ ਤੁਹਾਨੂੰ ਇਹਦੀ ਅਪਡੇਟ ਦੇਵਾਂਗੇ। ਆਹ ਵੇਖੋ ਕੰਪਿਊਟਰ ਕਰਾਇਆ ਫਿੱਟ ਹੋ ਗਿਆ। ਆ ਗਏ ਟਰੈਕਟਰ ਸਾਰੇ, ਹਲ ਵਗਦਿਆਂ ਸਾਰੀ ਕੰਮ ਸ਼ੁਰੂ ਹੋ ਜਾਂਦਾ। ਨਾਲੋਂ ਨਾਲ ਤੁਹਾਨੂੰ ਅਪਡੇਟ ਦੇਵਾਂਗੇ। ਅੱਜ ਠੰਡਾ ਵੀ ਆ ਮੌਸਮ ਥੋੜਾ ਜਿਹਾ।
ਲਓ ਜੀ, ਜਿਹੜਾ ਸਵੇਰੇ ਤੁਹਾਨੂੰ ਪਲਾਟ ਦਿਖਾਇਆ ਸੀ ਉਹ ਹੋ ਗਿਆ ਰੈਡੀ। ਹੁਣ ਕਰਕੇ ਕੰਪਿਊਟਰ ਕਰਿਆ ਬੰਦ, ਬਾਏ ਚੱਲਾਂਗੇ ਦੂਸਰੇ ਵੱਲ ਨੂੰ, ਚਾਲੇ ਪਾਵਾਂਗੇ। ਅੱਜ ਦੇ ਦਿਨ ਦਾ ਜਿਹੜਾ ਸੀ ਸਾਰਾ ਕੰਮ ਨਿਬੜ ਨਿਬੜ ਗਿਆ ਵਾ। ਸਵੇਰੇ ਉੱਠਾਂਗੇ ਫੇਰ ਕੰਮ ਚਾਲੂ। ਨਹੀਂ ਇਹ ਤੇ ਜੇ ਤੇਰੇ ਹਿਸਾਬ ਨਾਲ ਮੁੱਕਣੇ ਕੰਮ?
ਕੰਮ ਨਹੀਂ ਮੁੱਕਦੇ, ਮੁੱਕਣਾ ਬੰਦਾ ਹੀ ਆ।
ਹਾਂ, ਕਿੰਨੀ ਉਮਰ ਹੋ ਗਈ ਤੇਰੀ?
ਭੈਣ ਚੋ ਸੱਤਰ ਸਾਲ ਉਮਰ ਹੋ ਗਈ ਤੇ ਕੰਮ ਕਿੱਥੇ ਮੁੱਕਦੇ? ਛੱਡ ਕੇ ਛੱਡ ਕੇ ਲੰਮੇ ਪੈ ਜਾਈਦਾ। ਜੇ ਪੈਲੀ ਵਾਹੁਣ ਲੱਗ ਪਾ, ਪੈਲੀ ਕਿਹੜੀ ਮੁੱਕਣੀ ਗਾੜ ਕੋ, ਉਹ ਵੀ ਛੱਡ ਕੇ ਵਾ- ਬਹਿ ਜਾ।
ਚੱਲ ਤੇ ਵੇਖ ਲਓ ਸ਼ੇਰੋ ਵੀ ਸੁੱਖ ਵੀ ਲੈ ਲਓ। ਕੰਮ ਤੇ ਆਪਾਂ ਰਾਤ ਨੂੰ ਵੀ ਜੇ ਕਰਕੇ ਸਾਰੀ ਦਿਹਾੜੀ ਸਵੇਰੇ ਵੇਖ ਕੇ ਆਪਾਂ ਕਰਕੇ ਕੰਮ ਵੀ ਸੋਨੇ ਅੱਜ ਨਿਬੜ ਗਿਆ ਤੇ ਦਿਨ ਚੜ੍ਹਦੇ ਨੂੰ ਓਨਾ ਹੀ ਕੰਮ ਫੇਰ ਸਿਰ ਤੇ ਖਲੋਤਾ ਹੁੰਦਾ।
ਉਹਨਾਂ ਸਿਰ ਤੇ ਨੂੰ ਜ਼ਿਆਦਾ ਖਲੋਤਾ ਹੀ ਆ, ਪਰ ਰਾਤ ਦਿਨ ਕਰੀ ਜਾ, ਮੁੱਕਣਾ ਥੋੜਾ।
ਮੇਰੇ ਵੀਰ, ਜਿੰਨੇ ਨਾਲ ਨਾਲ ਮਾੜੇ ਮਾੜੇ ਆਨੰਦ ਵੀ ਲੈ ਜਾਂਦੇ, ਆਨੰਦ ਵੀ ਲੈ ਲਓ ਤੇ ਕੰਮ ਵੀ ਕਰਿਆ ਕਰੋ ਜਿੰਨਾ ਕੰਮ ਹੋ ਸਕੇ ਆਪਦਾ। ਟੈਨਸ਼ਨ ਨਾ ਲਿਆ ਕਰੋ ਵੀ ਹਾਏ ਆਹ ਕੰਮ ਰਹਿ ਗਿਆ, ਉਹ ਕੰਮ ਰਹਿ ਗਿਆ। ਹੁਣ ਸ਼ਾਮਾਂ ਤੱਕ ਜਿੰਨਾ ਤੁਹਾਡੇ ਕੋਲ ਹੁੰਦਾ ਪੂਰਾ ਤਨੋਂ ਮਨੋਂ ਜ਼ੋਰ ਲਾ ਕੇ ਕੰਮ ਕਰੋ।
ਕੋਈ ਨੀ ਨਾਲ ਜਾਣਾ ਨਾਲ
ਜਦੋਂ ਸ਼ਾਮਾਂ ਪੈ ਗਈਆਂ, ਹਥਿਆਰ ਸੁੱਟੋ ਤੇ ਆਨੰਦ ਲਓ ਤੇ ਬੋਝ ਨਾ ਮਨ ਤੇ ਰੱਖਿਆ ਕਰੋ। ਅੱਜ ਕੱਲ ਦੁਨੀਆ ਬਹੁਤ ਬੋਝ ਲੈਂਦੀ ਹੈ, ਕਿਸੇ ਨੇ ਨਾਲ ਨਹੀਂ ਜਾਣਾ।
ਨਾ ਇਹ ਨਾਲ ਥੋੜਾ ਕੁਛ ਜਾਣਾ। ਰਾਜੇ ਮਹਾਰਾਜੇ ਕਾਰੂ ਬਾਦਸ਼ਾਹ ਅੱਗੇ ਉਤਰਾ ਗਏ ਆ ਖਾਲੀ ਹੱਥ ਬਾਹਰ ਕੱਢ ਕੇ। ਆਹੋ, ਜਿਹੜੇ ਤਿੰਨ ਊਠ ਜਿਹਦੇ ਤਿੰਨ ਊਠ ਕੁੰਜੀਆਂ ਚੁੱਕਦੇ ਸੀ ਮਾਂ ਜਾਂਦਾ ਦੀਆਂ।
ਹੋਰ ਹਾਂ, ਹੁਣ ਅੱਜ ਆਪਣਾ ਦਿਨ ਜਿਹੜਾ ਵਾ ਸਮਾਪਤ ਹੋ ਗਿਆ ਵਾ। ਤੁਹਾਨੂੰ ਬਲੌਗ ਦੇ ਵਿੱਚ ਸਾਰਾ ਕੁਝ ਦੱਸਿਆ ਵਾ ਤੇ ਆਪਣਾ YouTube ਤੇ ਚੈਨਲ Sandhu Farm Ahli ਉਹਨੂੰ ਵੀ ਸਬਸਕ੍ਰਾਈਬ ਕਰੋ। ਅੱਜ ਆ ਨਵਾਂ ਮੁੰਡਾ ਵੀ ਹਾਲੀ ਕੀਤਾ ਸੀ ਤੇ ਚੈਨਲ ਨੂੰ ਮਾਣ ਬਖਸ਼ੋ ਤੇ ਵੀਡੀਓ ਵੇਖਿਆ ਕਰੋ ਤੇ ਹੱਸਿਆ ਖੇਡੋ ਤੇ ਨਾਲ ਹਸਾਇਆ ਕਰੋ। ਧੰਨਵਾਦ।